ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਕੈਲਾਸ਼ ਨਗਰ ਮੁਹੱਲੇ ਤੋਂ ਤਸਵੀਰਾਂ ਸਾਹਮਣੇ ਆਈਆਂ ਹੈ, ਜਿੱਥੇ ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ ਕੁਝ ਲੋਕਾਂ ਵੱਲੋਂ ਇੱਕ ਮਕਾਨ ਦੇ ਵਿੱਚ ਹਮਲਾ ਕਰ ਦਿੱਤਾ ਗਿਆ। ਕਿਹਾ ਜਾ ਰਿਹਾ ਕਿ ਇੱਟਾਂ ਚਲਾਈਆਂ ਗਈਆਂ ਅਤੇ ਗੇਟ ਵੀ ਤੋੜੇ ਗਏ ਅਤੇ ਮਕਾਨ ਦੇ ਅੰਦਰ ਦਾਖਲ ਹੋ ਕੇ ਹੰਗਾਮਾ ਵੀ ਕੀਤਾ ਗਿਆ, ਜਿਸ ਦੇ ਚਲਦਿਆਂ ਮੁਹੱਲਾ ਨਿਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਹੁਣ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਮਕਾਨ ਦੇ ਮਾਲਕਾਂ ਨੇ ਦੱਸਿਆ ਕਿ ਉਹ ਅੰਦਰ ਸੁੱਤੇ ਪਏ ਸੀ ਤਾਂ ਅਚਾਨਕ ਉਹਨਾਂ ਦੇ ਘਰ ਦੇ ਬਾਹਰ ਆ ਕੇ ਕੁਝ ਲੋਕ ਗਾਲਾਂ ਕੱਢਣ ਲੱਗ ਪਏ ਅਤੇ ਘਰ ਦੇ ਗੇਟ ਭੰਨਣ ਲੱਗ ਗਏ ਅਤੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇੰਨਾ ਹੀ ਨਹੀਂ, ਗੇਟ ਤੋੜ ਕੇ ਮਕਾਨ ਦੇ ਅੰਦਰ ਵੀ ਕੁਝ ਲੋਕ ਦਾਖਲ ਹੋ ਗਏ ਅਤੇ ਉਹਨਾਂ ਵੱਲੋਂ ਮਕਾਨ ਦੇ ਅੰਦਰ ਜਾ ਕੇ ਹੰਗਾਮਾ ਵੀ ਕੀਤਾ ਗਿਆ ਅਤੇ ਸਮਾਨ ਦੀ ਭੰਨਤੋੜ ਵੀ ਕੀਤੀ ਗਈ, ਜਿਸ ਤੋਂ ਬਾਅਦ ਮੁਹੱਲਾ ਨਿਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਇਸ ਦੀ ਸੂਚਨਾ ਹੁਣ ਪੁਲਿਸ ਨੂੰ ਦਿੱਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੁਹਾਡਾ ਜੀ?
ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਫਾਜ਼ਿਲਕਾ ਕੈਲਾਸ਼ ਨਗਰ।
ਕੀ ਗੱਲ ਕੀ ਹੋਈ ਹੈ ਰਾਤ ਨੂੰ?
ਰਾਤ ਬੀਤੀ ਰਾਤ ਸਾਢੇ ਗਿਆਰਾਂ ਵਜੇ ਕੁਝ ਬੰਦੇ ਗਲੀ ਮੁਹੱਲੇ ਦੇ ਨੇ, ਤੁਹਾਨੂੰ ਨਾਮ ਹੀ ਦੱਸ ਦਿਆਂਗੇ ਉਹਨਾਂ ਦੇ। ਪਹਿਲੇ ਬਾਹਰ ਗਾਲਾਂ ਵੀ ਬਹੁਤ ਕੱਢੀਆਂ ਗੰਦੀਆਂ, ਦਰ- ਸਾਡੇ ਦਰਵਾਜ਼ੇ ਭੰਨੇ ਨੇ, ਇੱਟਾਂ ਵੀ ਮਾਰੀਆਂ ਨੇ। ਕੋਸ਼ਿਸ਼ ਕਰਕੇ ਸਾਡਾ ਦਰਵਾਜ਼ਾ ਵੀ ਉਹਨਾਂ ਨੇ ਮੇਨ ਗੇਟ ਤੋੜ ਕੇ ਔਰ ਅੰਦਰ ਉੱਪਰ ਤੱਕ ਦਾਖਲ ਹੋ ਗਏ। ਸਾਨੂੰ ਜਾਨ ਮਾਲ ਦਾ ਹਮਲਾ ਕੀਤਾ ਗਿਆ ਸਾਡੇ ਤੇ।
ਅੱਛਾ ਜੀ।
ਬਹੁਤ ਉਹਨਾਂ ਨੇ ਗਾਲਾਂ ਵੀ ਕੱਢੀਆਂ ਕਿ ਬਰਾਦਰੀ ਦਾ ਨਾਮ ਲੈ ਲੈ ਕੇ ਵੀ ਤੁਸੀਂ।
ਅੱਛਾ ਜੀ, ਕੀ ਗੱਲ ਕੀ ਸੀ, ਕਿਉਂ ਕੱਢੀਆਂ ਗਾਲਾਂ, ਕੀ ਗੱਲ?
ਇਹ ਹੁਣ ਸਾਨੂੰ ਨਹੀਂ ਪਤਾ ਜੀ ਕਿ ਇਹਨਾਂ ਦੀ ਕੋਈ ਆਪਸੀ ਰੋਲਾ ਬਰਾਦਰੀ ਦਾ ਹੋਏਗਾ, ਲੇਕਿਨ ਸਾਡੇ ਨਾਲ ਉਹਨਾਂ ਦੀ ਅੱਜ ਤੱਕ ਕਦੀ ਵੀ ਕੋਈ ਗੱਲਬਾਤ ਨਹੀਂ ਹੋਈ ਨਾ।
ਅੱਛਾ ਜੀ।
ਅਸੀਂ ਸਾਡੇ ਨਾਲ ਬਿਲਕੁਲ ਜਦੋਂ ਆਉਂਦੇ ਜਾਂਦੇ ਨੇ, ਸਾਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਂਦੇ ਆ, ਅਸੀਂ ਬੋਲਦੇ ਚੱਲਦੇ ਵੀ ਆਪਸ ਵਿੱਚ। ਪਰ ਰਾਤ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਹੈ ਜਾਂ ਫਰਦੂਲ ਹੀ ਕਹਿ ਲਓ ਕਿ ਸਾਡੇ ਉਹਨਾਂ ਨੇ ਦਰਵਾਜ਼ੇ ਤੱਕ, ਮਤਲਬ ਕਿ ਸਾਨੂੰ ਜਾਨ ਮਾਰਨਾ ਸੀ।
ਹੂੰ।
ਜੇ ਦਰਵਾਜ਼ਾ ਸਾਡਾ ਮੇਨ ਗੇਟ ਖੁੱਲ੍ਹ ਜਾਂਦਾ ਤੇ ਸਾਨੂੰ ਕੁਝ ਮਾਰ ਕੇ ਵੀ ਜਾ ਸਕਦੇ ਸੀ।
ਅੱਛਾ ਜੀ, ਘਰੇ ਕੌਣ ਕੌਣ ਸੀਗਾ?
ਤੇ ਉਸ ਘਰੇ ਅਸੀਂ, ਮੈਂ ਤੇ ਮੇਰੇ ਹਸਬੈਂਡ ਸੀਗੇ। ਰਾਤੀ ਸੁੱਤੇ ਪਏ ਸੀ। ਸੁੱਤੇ ਪਏ ਤੇ ਅਸੀਂ ਸੋਚਿਆ ਚਲੋ ਸ਼ਰਾਬ ਸ਼ਰੂਬ ਪੀਤੀ, ਕੋਈ ਸ਼ਾਇਦ ਗਾਲਾਂ ਕੱਢ ਰਿਹਾ ਹੋਏਗਾ ਤੇ ਚਲਾ ਜਾਏਗਾ ਦਰਵਾਜ਼ੇ ਖੜਕਾ ਕੇ। ਜਦੋਂ ਸਾਨੂੰ ਪਤਾ ਲੱਗਿਆ ਮੁਹੱਲੇ ਵਾਲੇ ਸਾਰੇ ਇਕੱਠੇ ਹੋ ਕੇ, ਤੁਸੀਂ ਆ ਕੇ ਦੇਖੋ, ਤੁਹਾਡੇ ਤਾਂ ਦਰਵਾਜ਼ੇ ਹੀ ਟੁੱਟੇ ਪਏ ਨੇ। ਜਦੋਂ ਅਸੀਂ ਬਾਹਰ ਗੇਟ ਖੋਲ੍ਹਿਆ, ਉਦੋਂ ਪਤਾ ਲੱਗਿਆ ਵੀ ਇਹ ਤਾਂ ਉੱਪਰ ਤੱਕ ਵੀ ਚੜ੍ਹ ਗਏ ਨੇ ਤੇ ਉੱਪਰ ਵੀ ਸਾਡਾ ਸਾਰਾ ਸਮਾਨ ਸਮੂਨ ਖਿਲ ਰਿਹਾ ਪਿਆ।
ਅੱਛਾ ਜੀ, ਫਿਰ ਪੁਲਿਸ ਨੂੰ ਦਿੱਤੀ ਸੂਚਨਾ ਤੁਸੀਂ?
ਹਾਂਜੀ, ਰਾਤੀ ਇੱਕ ਸੌ ਬਾਰਾਂ ਨੰਬਰ ਤੇ ਅਸੀਂ ਕੰਪਲੇਂਟ ਉਸੇ ਵੇਲੇ ਹੀ ਕਰਤੀ ਸੀ ਜੀ।
ਆਇਆ ਫਿਰ ਕੋਈ ਪੁਲਿਸ ਵਾਲਾ?
ਤੇ ਪੁਲਿਸ ਵਾਲਾ ਤਾਂ ਅਜੇ ਤੱਕ ਕੋਈ ਨਹੀਂ ਆਇਆ ਜੀ।
ਅੱਛਾ, ਤੇ ਹੁਣ ਕੀ ਅੱਗੇ ਕਾਰਵਾਈ ਦੀ ਮੰਗ ਕਰ ਰਹੇ ਹੋ?
ਹੁਣ ਤੁਸੀਂ ਅਸੀਂ ਤਾਂ ਇਹੀ ਹੈ ਜੀ, ਸਾਨੂੰ ਇਨਸਾਫ ਚਾਹੀਦਾ। ਜਾ ਕੇ ਉੱਥੇ ਅਸੀਂ ਕੰਪਲੇਂਟ ਕਰਾਂਗੇ ਹੁਣ।
ਹੂੰ ਕੋਈ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਹਾਂਜੀ, ਬਿਲਕੁਲ, ਸਾਡੇ ਕੋਲ ਸ- ਬਿਲਕੁਲ, ਮੈਂ ਲਿਖੀ ਪਈ ਐਪਲੀਕੇਸ਼ਨ ਵੀ ਲਿਖੀ ਪਈ, ਉਹਦੇ 'ਚ ਤੁਹਾਨੂੰ ਦਿਖਾ ਵੀ ਦੇਵਾਂਗੇ, ਸਭ ਨੋਟ ਹੈ ਜੀ।
ਅੱਛਾ ਜੀ।
ਕੈਮਰੇ 'ਚ ਸਭ ਦੀ ਫੋਟੋ ਆਈ ਹੈ, ਜਿਨ੍ਹਾਂ ਜਿਨ੍ਹਾਂ ਦੇ ਵੀ ਕੋਈ ਲੇਡੀਜ਼ ਵੀ ਹੈ ਇੱਕ ਨਾਲ, ਹੁਣ ਉਹਨਾਂ ਦਾ ਨਾਮ ਨਹੀਂ ਸਾਨੂੰ ਪਤਾ ਕੌਣ ਹੈ, ਪਰ ਜਿਹੜੇ ਲੜਕੇ ਵੀ ਹੈ ਉਹਨਾਂ ਦੇ ਨਾਮ ਸਾਨੂੰ ਸਭ ਦਾ ਪਤਾ ਹੈ।
ਅੱਛਾ ਜੀ, ਤੇ ਹੁਣ
ਤੇ ਜੇ ਮੰਨ ਲਓ ਅਸੀਂ ਦਰਵਾਜ਼ਾ ਖੁੱਲ ਜਾਂਦਾ ਤੇ ਸਾਨੂੰ ਤਾਂ ਉਹ ਤਾਂ ਮਾਰ ਕੇ ਛੱਡ ਜਾਣਾ ਸੀ ਜੀ।
ਹੁਣ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਹੁਣ ਅਸੀਂ ਤਾਂ ਇਹ ਕਾਰਵਾਈ ਕਿ ਅਸੀਂ ਉਹਨਾਂ ਤੇ ਹੁਣ ਜੇ ਉਹ ਸਾਡੇ ਤੇ ਕੀਤਾ ਹੈ, ਤੇ ਅਸੀਂ ਵੀ ਫਿਰ ਹੁਣ ਅੱਗੋਂ ਕਾਰਵਾਈ ਕਰਾਂਗੇ, ਅਸੀਂ ਉਹਨਾਂ ਦੀ ਕੰਪਲੇਂਟ ਕਰਾਂਗੇ ਅੱਗੇ।
ਠੀਕ ਨਾ ਤੁਹਾਡਾ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਹੈ ਜੀ।
ਅੱਛਾ ਜੀ।
ਇਹ ਰਾਤ ਨੂੰ ਸਾਢੇ ਗਿਆਰਾਂ ਵਜੇ ਤੋਂ ਸੁੱਤੇ ਪਏ ਸੀ ਤੇ ਸਾਡੇ ਸੁੱਤੇ ਪਿਆ ਦੇ ਪਹਿਲਾਂ ਸਾਡਾ ਜਿੱਥੇ ਅਸੀਂ ਬੈੱਡਰੂਮ ਹੁੰਦਾ ਦਰਵਾਜ਼ਾ ਖੜਕਾਇਆ ਇਹਨਾਂ ਨੇ, ਫਿਰ ਸਾਡਾ ਸ਼ਟਰ ਭੰਨਿਆ, ਫਿਰ ਸਾਡਾ ਮੇਨ ਗੇਟ ਜਿਹੜਾ ਹੈਗਾ ਉਹ ਭੰਨ ਗਿਆ, ਅੰਦਰ ਵੜ ਕੇ ਉੱਪਰ ਸਾ- ਸਾਡੇ ਸਾਡੇ ਕੱਪੜੇ ਖਿਲਾਰ ਤੇ ਬੁਰਾ ਹਾਲ ਕੀਤਾ ਸਾਡਾ ਇਹਨਾਂ ਨੇ।
ਹੂੰ
ਜੇ ਅਸੀਂ ਦਰਵਾਜ਼ਾ ਖੋਲ੍ਹ ਦਿੰਦੇ ਤਾਂ ਇਹਨਾਂ ਨੇ ਸਾਨੂੰ ਮਾਰ ਕੇ ਸੁੱਟ ਦੇਣਾ ਸੀ, ਵੀ ਇਹਨਾਂ ਨੇ ਸਾਡਾ ਮਾੜਾ ਹਾਲ ਕਰਨਾ ਸੀ।
ਹੂੰ ਕਾਰਨ ਕੀ ਸਮਝਦੇ ਹੋ ਇਹ ਹਮਲੇ ਦਾ ਜੀ?
ਕਾਰਨ ਇਹ ਹੈ ਜੀ, ਕੋਈ ਗੁਰਦੁਆਰਾ ਦਾ ਮਸਲਾ ਹੈਗਾ ਸੀਗਾ, ਗੁਰਦੁਆਰੇ ਦਾ ਮਸਲਾ ਹੋ ਗਿਆ, ਅਸੀਂ ਗੁਰਦੁਆਰੇ ਆ ਗਏ ਵਾਪਸ। ਰਾਤ ਨੂੰ ਸਾਡੇ ਰੋਜ਼ ਦੀ ਰਾਤ ਵਾਲੇ ਨੇ ਹਮਲਾ ਕੀਤਾ। ਸਾਡੀ ਕੋਈ ਨਾਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਦੇ ਕਿਸੇ ਨਾਲ ਕੋਈ ਮੰਦਾ ਨਹੀਂ, ਕੋਈ ਚੰਗਾ ਨਹੀਂ ਕਿਹਾ।
ਹੂੰ
ਹਾਲੇ ਕਿ ਸਾਡੇ ਰਿਸ਼ਤੇਦਾਰ ਵੀ ਨੇ, ਪਰ ਫਿਰ ਵੀ ਇਹਨਾਂ ਨੇ ਇਹ ਬੇਰਹਿਮੀ ਕੀਤੀ ਇਹਨਾਂ ਨੇ।
ਅੱਛਾ ਜੀ, ਜਿਹੜਾ ਕੱਲ ਰੌਲਾ ਪਿਆ ਸੀ ਉਹਦੇ ਵਿੱਚ ਤੁਸੀਂ ਵੀ ਹੈਗੇ ਸੀ?
ਕਿਹੜਾ ਕੱਲ੍ਹ ਵਾਲਾ? ਹਾਂ, ਅਸੀਂ ਤਾਂ ਆਏ ਉਦੋਂ ਉਸੇ ਵੇਲੇ ਜਦੋਂ ਲੜਾਈ ਦੰਗਾ ਆਇਆ ਸੀ, ਉਸੇ ਵੇਲੇ ਉੱਠ ਕੇ ਆ ਗਏ, ਅਸੀਂ ਉੱਥੇ ਬੈਠੇ ਨਹੀਂ।
ਹਾਂਜੀ। ਅੱਛਾ ਜੀ।
ਹਾਂ
ਤੇ ਹੁਣ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ?
ਹਾਂ, ਦਿੱਤੀ ਹੈ ਪੁਲਿਸ ਰਾਤੀ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ ਸੀ ਜੀ ਅਸੀਂ। ਉਹ ਕਹਿੰਦੇ ਤੁਸੀਂ ਸਿਟੀ ਜਾ ਕੇ ਕੰਪਲੀਟ ਕਰੋ।
ਹੂੰ। ਹੂੰ ਅੱਛਾ, ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਹਾਂ, ਮੰਗ ਸਾਨੂੰ ਇਨਸਾਫ ਦੇ, ਸਾਨੂੰ ਡਰ, ਕੱਲ੍ਹ ਨੂੰ ਸਾਨੂੰ ਕਿਸੇ ਵੇਲੇ ਆ ਕੇ ਕੁਝ ਵੀ ਕਰ ਸਕਦੇ ਆ।
ਠੀਕ। ਮਹੱਲੇ ਦੇ ਵਿੱਚ ਹੋਇਆ ਜੀ ਰਾਤ ਨੂੰ ਤੁਹਾਡਾ ਵਾਰਡ ਪੈਂਦਾ ਜੀ?
ਕਿਆ ਰਾਤ ਨੂੰ ਕੁਝ ਬੰਦੇ ਆਪਣੇ ਪ੍ਰੀਤਮ ਸਿੰਘ ਘੋਗਾ ਹੀ ਘਰ ਆਏ ਨੇ, ਹਮਲਾ ਕੀਤਾ ਉਹਨਾਂ ਨੇ, ਜਿਵੇਂ ਫੁੱਲ ਫੁਟੇਜ ਵਿੱਚ ਹੈਗਾ।
ਹੂੰ
ਤੇ ਸਾਰੇ ਮੈਨੂੰ ਬੁਲਾਇਆ ਇਹਨਾਂ ਨੇ ਵਾਰਡ ਵਾਸੀਆਂ ਨੇ, ਤੇ ਅਸੀਂ ਸਾਰਾ ਦੇਖਿਆ, ਬਹੁਤ ਗਲਤ ਹੋਇਆ ਰਾਤ। ਵੀਡੀਓ ਵਿੱਚ ਵੀ ਆ ਰਿਹਾ, ਬਹੁਤ ਗਾਲੀ ਗਲੋਚ ਕਰ ਰਹੇ ਨੇ।
ਹੂੰ
ਮੈਂ ਇਹ ਪ੍ਰਸ਼ਾਸਨ ਤੋਂ ਮੰਗ ਕਰਾਂਗਾ, ਜਿਨ੍ਹਾਂ ਨੇ ਵੀ ਕੀਤਾ ਉਹਨਾਂ ਖਿਲਾਫ ਸਖਤ ਸਖਤ ਕਾਰਵਾਈ ਕੀਤੀ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਸੀਗੀ ਜੀ?
ਇਹ ਰਾਤ ਅਪਰੋਕਸੀਮੇਟਲੀ ਗਿਆਰਾਂ ਵਜੇ ਦਾ ਟਾਈਮ ਹੈ ਸ਼ਾਇਦ।
ਅੱਛਾ ਜੀ।
ਹਾਂ, ਤੇ ਮਤਲਬ ਮੁਹੱਲੇ ਦੇ ਵਿੱਚ ਬਹੁਤ ਗਾਲੀ ਗਲੋਚ, ਗਲਤ ਤਰੀਕੇ ਨਾਲ ਗਾਲਾਂ, ਤੁਸੀਂ ਵੀਡੀਓ ਸੁਣ ਲਓ।
ਹੂੰ
ਤੇ ਬਾਕੀ ਇਸ ਤਰ੍ਹਾਂ ਲੋਕ ਸਾਰੇ ਸਾਈਡਾਂ ਦੇ ਲੋਕ ਵੀ ਪਰੇਸ਼ਾਨ ਹੋਏ ਨੇ। ਉਹ ਤਾਂ ਗਲੀ ਵਾਲਿਆਂ ਨੇ ਵਿੱਚ ਆ ਕੇ ਸਾਰਾ ਬਚਾਇਆ, ਮਾਹੌਲ ਨੂੰ ਠੰਡਾ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਭੇਜਿਆ।
ਹੂੰ ਹੂੰ
ਔਰ ਮੇਰੀ ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਇਹਨਾਂ ਨੂੰ ਜਿਨ੍ਹਾਂ ਨੇ ਵੀ ਕੀਤਾ ਉਹਨਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਠੀਕ ਹੈ। ਕੀ ਮਾਮਲਾ ਹੋਇਆ ਜੀ ਤੁਹਾਡੇ ਮਹੱਲੇ 'ਚ?
ਰਾਤ ਨੂੰ ਬਹੁਤ ਮਾੜੀ ਘਟਨਾ ਹੋਈ ਜੀ। ਇਹ ਬੰਦਾ ਜਿਹੜੇ ਟੇਲਰ ਮਾਸਟਰ ਹੈ ਹੋਗਾ, ਇਹ ਪ੍ਰੀਤਮ ਸਿੰਘ, ਬਹੁਤ ਹੀ ਸ਼ਰੀਫ ਆਦਮੀ ਹੈ।
ਹੂੰ
ਇਹਦੇ ਤੇ ਮਤਲਬ ਦਰਵਾਜ਼ਾ ਤੋੜਿਆ ਗਿਆ ਜੀ, ਸ਼ਰਾਬ ਪੀ ਕੇ ਆਏ ਨੇ, ਉੱਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਇਆ। ਇਹ ਤਾਂ ਬਾਈ ਚਾਂਸ ਅੰਦਰ ਲੁਕਿਆ ਸੀ।
ਹੂੰ ਹੂੰ
ਜੇ ਬਾਈ ਚਾਂਸ ਲੁਕਿਆ ਨਾ ਹੁੰਦਾ ਤੇ ਇਹਨੂੰ ਮਾਰ ਦੇਣਾ ਸੀ, ਫੱਟੜ ਕਰ ਦੇਣਾ ਸੀ ਇਹਨੂੰ ਪੂਰਾ।
ਹੂੰ
ਮਤਲਬ ਉਹ ਤਾਂ ਐਸੇ ਰਾਏ ਤਾਂ ਆਏ ਸੀ, ਇੱਟਾਂ ਉੱਟਾਂ ਮਾਰੀਆਂ ਵੀ ਇਹਨੂੰ ਫੱਟੜ ਕਰਨੇ ਚੰਗੀ ਤਰ੍ਹਾਂ।
ਹੂੰ ਹੂੰ
ਇਹ ਤਾਂ ਕੁਦਰਤੀ ਪਰਮਾਤਮਾ ਵੱਲੋਂ ਬਚ ਗਿਆ ਜੀ।
ਅੱਛਾ ਜੀ।
ਹਾਂ, ਬੰਦੇ ਨਹੀਂ ਪਤਾ, ਸ਼ਰਾਬੀ ਜਵਾਬ ਵੀ ਗਿਆ ਸੀ ਜੀ।
ਕੌਣ ਬੰਦੇ ਸੀ ਪਤਾ ਲੱਗਿਆ ਜੀ? ਹਾਂ।
ਰਾਤ ਨੂੰ ਆਏ ਨੇ ਜੀ ਅਣਪਛਾਤੇ ਬੰਦੇ।
ਅੱਛਾ ਜੀ। ਫਿਰ
ਬਹੁਤ ਸਾਡੇ ਮਹੱਲੇ 'ਚ ਤਾਂ ਕਦੇ ਇਸ ਤਰ੍ਹਾਂ ਦੀ ਘਟਨਾ ਹੋਈ ਨਹੀਂ ਜੀ, ਇਹ ਪਹਿਲੀ ਦਫਾ ਹੋਈ ਜੀ।
ਹੂੰ ਅੱਛਾ, ਫਿਰ ਕੋਈ ਪੁਲਿਸ ਵਗੈਰਾ ਨੂੰ ਦਿੱਤੀ ਜਾਣਕਾਰੀ ਜੀ?
ਹਾਂ ਜੀ। ਹਾਂਜੀ, ਪੁਲਿਸ ਨੂੰ ਕਹਿੰਦੇ ਇੱਕ ਸੌ ਬਾਰਾਂ ਤੇ ਫੋਨ ਕੀਤਾ ਸੀ ਤੇ ਪੁਲਿਸ ਨੂੰ ਇਤਲਾਹ ਮਿਲ ਗਈ ਜੀ।
ਹੂੰ ਹੂੰ ਮਹੱਲੇ ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਈ ਹੈ, ਫਿਰ ਕੀ ਕਹੋਗੇ ਉਹਨਾਂ ਨੂੰ ਲੈ ਕੇ?
ਗੁੰਡਾਗਰਦੀ ਨਹੀਂ ਹੋਣੀ ਚਾਹੀਦੀ, ਪੁਲਿਸ ਨੂੰ ਮਤਲਬ ਜਿਹੜਾ ਕਰਨੀ ਚਾਹੀਦੀ ਜੀ ਪੂਰੀ ਇਨਕੁਆਇਰੀ, ਇਹਨਾਂ ਦੇ ਮਤਲਬ ਜਿਹੜਾ ਦੰਡ ਦੇਣਾ ਚਾਹੀਦਾ ਇਹਨਾਂ ਨੂੰ।
ਹੂੰ ਠੀਕ
ਜਿਹੜੇ ਬਦਮਾਸ਼ ਹੈਗੇ ਨੇ, ਨਹੀਂ ਤਾਂ ਇਹਨਾਂ ਦੇ ਹੌਸਲੇ ਵਧਣਗੇ, ਦਿਨੋਂ ਦਿਨ ਵਧਣਗੇ ਜੇ ਇਸ ਤਰ੍ਹਾਂ ਦੇ ਨਾ ਕਰਨਗੇ ਤਾਂ।
ਸਹੀ ਹੈ, ਠੀਕ ਹੈ।
ਰਾਣਾ ਸੁਨੀਲ ਕੁਮਾਰ ਰਾਣਾ ਕਹਿੰਦੇ ਜੀ ਮੈਨੂੰ।
ਜੀ ਰਾਣਾ ਜੀ, ਕੀ ਕਹੋਗੇ ਜਿਹੜਾ ਇਹ ਹੋਇਆ?
ਪੜੋਸ। ਅਸੀਂ ਰਾਤੀ ਬਸ ਇੱਕ ਡਿਨਰ ਤੋਂ ਆਏ ਹਾਂ, ਆ ਕੇ ਤੇ ਬਸ ਬੈਠੇ ਸੀ ਅੰਦਰ ਤੇ ਬਾਹਰ ਕਾਫੀ ਆਵਾਜ਼ਾਂ ਜਿਹੀਆਂ ਆਉਣ ਲੱਗੀਆਂ।
ਹੂੰ ਹੂੰ
ਪਤਾ ਨੀ ਤਿੰਨ ਚਾਰ ਬੰਦੇ ਕਿਹੜਾ ਆਏ, ਵਿਚਾਰੇ ਸ਼ਰੀਫ ਜਿਹੇ ਬੰਦੇ ਨੂੰ ਉਹਨਾਂ ਦੇ ਘਰ ਘੁਰ ਤੇ ਆ ਗੇਟ ਤੇ ਮਤਲਬ ਤੋੜਨ ਲੱਗੇ ਸੀਗੇ, ਵੱਟੇ ਵੱਟੇ ਮਾਰਨ ਲੱਗੇ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਪਰੇ ਉਹ ਦੋ ਸਰਦਾਰ ਆਏ, ਉਹਨਾਂ ਨੂੰ ਲੈ ਗਏ ਨਾਲ।
ਹੂੰ
ਪਤਾ ਨਹੀਂ ਕੀ ਮਸਲਾ ਇਹਨਾਂ ਦਾ, ਸਾਨੂੰ ਸਮਝ ਆਈ ਨਹੀਂ ਵੀ ਐਡੇ ਸ਼ਰੀਫ ਜਿਹੇ ਬੰਦੇ ਨਾਲ ਇਸ ਤਰ੍ਹਾਂ ਦੀ ਗੱਲ ਕੋਈ ਸਾਡੇ ਮਹੱਲੇ ਨਾਲ ਇਸ ਤਰ੍ਹਾਂ ਕਦੇ ਹੋਵੇ ਤੇ ਜਚੀ ਨਹੀਂ ਗੱਲ ਕੋਈ, ਸਾਨੂੰ ਅੱਛੀ ਨਹੀਂ ਲੱਗੀ ਗੱਲ ਹੈ
ਅੱਜ ਦੇਖਣੇ।
ਹੂੰ
ਵੀ ਇਹ ਇੱਕ ਵਧੀਆ ਗੱਲ ਨਹੀਂ ਹੈਗੀ। ਇਹ ਮਤਲਬ ਇੱਕ ਸ਼ਰਾਫਤ, ਕੈਲਾਸ਼ ਨਗਰ ਇੱਕ ਬੜਾ ਹੀ ਸ਼ਾਂਤ ਜਿਹਾ ਮੁਹੱਲਾ ਹੈ ਜਿੱਥੇ ਇਸ ਤਰ੍ਹਾਂ ਦਾ ਕਦੇ ਕੋਈ ਗੱਲ ਨਹੀਂ ਹੋਈ ਤੇ ਬੜਾ ਰਾਤੀ ਅਜੀਬ ਜਿਹਾ ਲੱਗਿਆ ਸਾਨੂੰ ਵੀ ਇੰਨਾ ਕੀ ਮਸਲਾ ਹੋ ਗਿਆ ਵੀ ਇਸ ਤਰ੍ਹਾਂ ਦੀ ਮਤਲਬ ਕਾਰਵਾਈ ਇੱਥੇ ਹੋਈ ਹੈ।
ਹੂੰ ਹੂੰ ਸਹੀ।
ਸੋ ਇਹ ਮਤਲਬ ਐਡਮਿਨਿਸਟ੍ਰੇਸ਼ਨ ਨੂੰ ਖਿਆਲ ਕਰਨਾ ਚਾਹੀਦਾ ਤਾਂ ਕਿ ਇਹ ਮਤਲਬ ਜਿਹੜੀਆਂ ਦੁਬਾਰਾ ਇਹ ਰਿਪੀਟ ਨਾ ਹੋਣ ਚੀਜ਼ਾਂ।
ਹੂੰ
ਅਸੀਂ ਇਹੀ ਕਹਿਣਾ ਚਾਹਾਂਗੇ।
ਠੀਕ ਹੈ।